ਜਿਹੜੇ ਆਪਾਂ ਰੋਡ ਦੇ ਉੱਪਰ ਤੁਰੇ ਆ ਰਹੇ ਆ ਤੇ ਇਹਦੇ ਪਿੱਛੇ ਹੀ ਇੱਥੋਂ ਕਿਲੋਮੀਟਰ ਡੇਢ ਕਿਲੋਮੀਟਰ ਤੇ ਰਾਮ ਮੰਦਿਰ ਆ, ਜਿਹੜਾ ਆਪਾਂ ਤੁਹਾਨੂੰ ਪਿਛਲੀ ਵੀਡੀਓ ਦਿਖਾਇਆ, ਜਾ ਕੇ ਉਹ ਦੇਖ ਲਿਓ। ਤੇ ਆਪਾਂ ਇੱਥੋਂ ਜਾਣਾ ਤਖਤ ਸ੍ਰੀ ਪਟਨਾ ਸਾਹਿਬ ਤੇ ਆਪਣੀ ਸਾਢੇ ਚਾਰ ਸੌ ਕਿਲੋਮੀਟਰ ਦੀ ਬਾਟ ਇੱਥੋਂ ਹੈਗੀ ਆ, ਤਕਰੀਬਨ ਚਾਰ ਪੰਜ ਘੰਟੇ ਲੱਗ ਜਾਣਗੇ। ਤੇ ਬਾਕੀ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ, ਆਪਾਂ ਤੁਹਾਨੂੰ ਸਾਰਾ ਇੱਥੋਂ ਦਾ ਜਿਹੜਾ ਸਫ਼ਰ ਆ ਤਖਤ ਸ੍ਰੀ ਪਟਨਾ ਸਾਹਿਬ ਤੱਕ ਦਾ ਦਿਖਾਵਾਂਗੇ ਬਲੌਗ ਦੇ ਵਿੱਚ। ਤੇ ਆਪਾਂ ਜਾਂਦੇ ਹੋਏ ਇੱਥੇ ਪਾਰਕਿੰਗ 'ਚ ਗੱਡੀ ਲਾ ਗਏ ਤੀ, ਆਹ ਸਾਹਮਣੇ ਆਪਣੀ ਗੱਡੀ ਖੜੀ ਆ ਤੇ ਆਹ ਪਾਰਕਿੰਗ 'ਚ ਆਪਾਂ ਗੱਡੀ ਲਾ ਗਏ ਤੀ ਤੇ ਇੱਥੋਂ ਹੁਣ ਆਪਾਂ ਚੱਲਦੇ ਆਂ। ਲਓ ਵੀ ਆਪਾਂ ਰਸਤੇ 'ਚ ਰੁਕੇ ਆ ਤੇ ਕੋਕ ਪੀ ਰਹੇ ਆ, ਬਾਕੀ ਬੰਦੇ ਉੱਧਰ ਖੜੇ ਨੇ ਆਪਣੇ। ਐਵੇਂ ਦਾ ਰੋਡ ਆ ਜਿੱਥੇ ਆਪਾਂ ਜਾ ਰਹੇ ਆ। ਹਾਂ ਵੀ ਓਕੇ ਹੋ, ਬਾਕੀ ਇੱਧਰ ਹੋ ਰਿਹਾ ਤੇ ਇੱਥੋਂ ਵੱਧਦੇ ਆਪਣੇ ਸਫ਼ਰ ਵੱਲ। ਚੱਕੋ ਭਾਈ, ਦੋ ਬੰਦੇ ਸਾਡੇ ਵਿੱਚ ਹੀ ਬੈਠੇ ਆ ਜੇ। ਤੇ ਇੱਥੋਂ ਚੱਲਦੇ ਆ। ਅੱਛਾ ਪਿਆ ਸਾਢੇ ਤਿੰਨ ਸੌ ਕਿਲੋਮੀਟਰ ਉਰੋਂ, ਸਾਢੇ ਤਿੰਨ ਸੌ ਪਿਆ ਹਲੇ ਉਰੋਂ। ਤੇ ਐਵੇਂ ਦਾ ਰਸਤਾ ਜਿੱਥੇ ਆਪਾਂ ਖੜੇ ਆ, ਆਲੇ ਦੁਆਲੇ ਇਦਾਂ ਦਾ ਦਰਖਤ ਨੇ। ਲਓ ਤੇ ਬਸ ਚੱਲਦੇ ਆ ਆਪਾਂ। ਲਓ ਵੀ ਆਪਾਂ ਤੁਰ ਪਏ ਤੇ ਇੱਥੋਂ ਰਹਿ ਗਿਆ ਆਪਣਾ ਤਿੰਨ ਸੌ ਪਚਾਸੀ ਕਿਲੋਮੀਟਰ।
ਪਟਨਾ ਸਾਹਿਬ।
ਹੂੰ, ਟਾਈਮ ਹੋ ਗਏ ਸਾਢੇ ਬਾਰਾਂ। ਇੱਥੋਂ ਤੱਕ ਸ੍ਰੀ ਪਟਨਾ ਸਾਹਿਬ ਰਹਿ ਗਿਆ ਤਿੰਨ ਸੌ ਪਚਾਸੀ। ਉਹ ਭਾਈ ਲਓ ਭਾਈ ਡਰਾਈਵਰ ਚੇਂਜ ਕਰਿਆ ਹੁਣ,
ਉਹਦਾ ਸੀਟ ਚੱਕ ਲੈ ਉੱਥੋਂ ਜਿੱਥੋਂ ਸੈੱਟ ਕਰਨੀ ਆ ਉਹਦੀ।
ਸੀਟ ਬਾਈ ਸੈੱਟ ਕਰ ਲਓ।
ਆਹ
ਹੂੰ,
ਇਹਨੂੰ ਕਰ
ਉੱਪਰ ਨੂੰ,
ਉਹ ਉੱਪਰੋਂ ਐਂ ਦੱਬ ਇੱਧਰ ਨੂੰ। ਹਾਂ ਐਂ, ਹਾਂ ਦੱਬ। ਹਾਂ ਆਹ ਹਿਲਦੀ ਆ, ਇਹ ਤੋਂ ਅੱਗੇ ਕਰੇਗਾ ਉਹ ਅੱਗੇ ਹੁੰਦੀ ਆ।
ਪਹਿਲਾਂ
ਆਹ ਚੀਜ਼ ਤੋਂ।
ਅੱਗੇ ਕਰ ਇਹਨੂੰ।
ਪਹਿਲਾਂ ਫੰਕਸ਼ਨ ਸਮਝ ਲਓ, ਪਹਿਲਾਂ ਫੰਕਸ਼ਨ ਸਮਝ ਲਓ ਸਾਰੇ।
ਨਹੀਂ ਨਹੀਂ, ਸਮਝ ਗਿਆ, ਸਮਝ ਗਿਆ।
ਓਏ ਕੋਈ ਨੀ। ਓਏ ਆ ਪੈਰ ਨਹੀਂ, ਇਹ ਪੈਰ ਇੱਧਰ ਹੀ।
ਤਾਂ ਨਾ ਬਾ ਬ੍ਰੇਕ ਤੇ ਪੈਰ ਰੱਖ।
ਓਕੇ ਆ। ਇੱਕ ਲੱਤ ਰੱਖਣੀ ਆ ਮੈਂ, ਮੰਨ ਲਓ ਇੱਕ ਲੱਤ ਹੈ ਨਹੀਂ।
ਆ ਗਿਆ ਤੇਰਾ ਬ੍ਰੇਕ ਲਾਉਣ ਲੱਗਿਆ ਮੈਂ, ਬ੍ਰੇਕ ਲੈ ਕੇ ਆਹ ਨੂੰ ਦੱਬਿਆ ਸੋਚੀ ਜੀ, ਦੱਬੇ ਬ੍ਰੇਕ ਚੰਗੀ ਤਰ੍ਹਾਂ ਦੱਬੋ।
ਹਾਏ, ਬ੍ਰੇਕ ਲੈ ਗਿਆ ਮੈਂ। ਹੂੰ
ਰੇਸ ਤੇ ਪੈਰ ਰੱਖੀ ਬੈਠਾ ਜੀ ਤੂੰ ਹੈਂ।
ਨਾ ਨਾ, ਬ੍ਰੇਕਾਂ ਤੇ ਆ।
ਆ ਦੇ ਆ ਪੈ ਗਿਆ ਗੇਅਰ, ਹਾਂ ਪਹਿਲਾਂ ਪੈ ਗਿਆ।
ਹੁਣ ਇਹ ਪਹਿਲਾਂ ਪੈ ਗਿਆ।
ਆਹ ਲੱਤ ਨਾ ਵਰਤੀ ਵਾ ਕਿਤੇ ਵੀ, ਬਸ ਛੱਡ ਦੇ, ਹੌਲੀ ਹੌਲੀ ਛੱਡਣੀ, ਹੌਲੀ ਹੌਲੀ ਤੁਰਦੀ ਹੈ ਗੱਡੀ।
ਹੂੰ ਬਾਈ ਲੱਤ ਹੈ ਨਹੀਂ ਮੰਨ ਲਓ।
ਬਰੇ ਦੇ ਚੱਲ ਵਧਾਈ ਪਾ, ਉਹਨੇ ਆਪੇ ਵਧ ਜਾਣਾ।
ਲੈ ਸਿੱਖ ਗਏ ਬਾ।
ਬਹਿ ਜਾ, ਲੈ ਲੈ ਥੱਕ ਗਿਆ।
ਹੁਣ ਜਾਣੀ ਸੀ ਜੇ ਆਪਾਂ ਹੌਲੀ ਕਰਨੀ ਆ, ਇਹਨੂੰ ਕੁਛ ਨਹੀਂ ਦੱਬਣਾ ਦਬਾਉਣਾ।
ਉਹ ਨਹੀਂ ਕਰਨਾ, ਇੱਧਰ ਨੂੰ ਕਰਕੇ ਬ੍ਰੇਕ ਮਾਰ ਕੇ ਦੇਖ ਇੱਕ ਵਾਰੀ, ਹੌਲੀ ਕਰ, ਇੱਧਰ ਨੂੰ ਕਰਕੇ ਪਿੱਛੇ ਨਹੀਂ ਆਉਂਦਾ।
ਬਸ ਤੁਸੀਂ ਰੇਸ ਘਟਾਣੀ ਇਕੱਲੀ।
ਹੌਲੀ ਹੌਲੀ ਬ੍ਰੇਕ ਮਾਰ ਪਹਿਲਾਂ, ਬ੍ਰੇਕ ਹੌਲੀ ਮਾਰਨੇ, ਇੱਕਦਮ ਚੱਕਦੀ ਆ। ਬਸ ਠੀਕ ਹੈ, ਬਸ ਬਸ ਲੈ ਜਾ ਹੁਣ।
ਠੀਕ ਆ, ਓਕੇ ਆ, ਜਾ ਪਾਸ। ਲਓ ਭਾਈ ਚਲੋ, ਇਹਨਾਂ ਰਹਿ ਗਿਆ ਸੱਠ।
ਹਾਂ,
ਹਾਂ
ਨਹੀਂ ਨਹੀਂ,
ਉਹ ਇੱਧਰ ਕਰਤਾ ਨੇ, ਇਹਨੇ ਲੱਤ ਨੇ ਬ੍ਰੇਕ ਇੱਕਦਮ ਮਾਰਨੇ ਆ।
ਵਾਲੇ ਨਹੀਂ ਹੈਗੇ ਆਪਾਂ ਅੱਜ।
ਹਾਂ,
ਇਹ ਤਾਂ ਰੋਡ ਖਾਲੀ ਆ ਤਾਂ।
ਗੇਰਾਂ ਦਾ ਨਹੀਂ ਨਾ ਹਿਸਾਬ ਕਿਤਾਬ ਜਿਹਾ
ਗੇਅਰ ਪਾਉਣਾ ਹੀ ਨਹੀਂ
ਇਹ ਤਾਂ ਹੈ ਹੀ ਨਹੀਂ, ਇਹ ਤਾਂ ਹੈ ਹੀ ਨਹੀਂ।
ਵੀ ਜਾਂ ਰੋਕਣੀ ਆ ਜਦ ਕੀ
ਬ੍ਰੇਕ।
ਥੱਲੇ ਬ੍ਰੇਕ।
ਕਰਨਾ, ਬ੍ਰੇਕ ਤਾਂ ਲਾ ਲਾਉਂਦਾ
ਸੌ ਡੇਢ ਸੌ ਕਿਲੋਮੀਟਰ ਗੱਡੀ ਲਿਆ ਆਇਆ, ਕਹਿੰਦਾ ਰੋਕਣੀ ਕਿੱਥੇ?
ਬ੍ਰੇਕਾਂ ਦਾ ਲਾ ਦੇਣੀ ਆ ਵੀ ਜੇ ਲਾਲਾ ਖੜਾਉਣੀ ਆ ਉਹ ਨਹੀਂ ਸਮਝ
ਉਹ ਤੇ ਹੀ ਖੜੇ ਜਾਣੀ ਆ, ਉਹ ਨਿਊਟਰਲ ਕਰ ਦੇਣੀ ਆ ਫਿਰ, ਨਿਊਟਰਲ ਕਰ ਦੇਣੀ ਆ।
ਨਹੀਂ ਕਹਿੰਦਾ ਮੈਂ ਬ੍ਰੇਕ ਤੋਂ ਪੈਰ ਚੱਕਣੇ ਨੇ ਜਦ
ਲੈ ਭਾਈ ਚੱਲ
ਐ ਤੇ ਲਿਆਉਣਾ ਉਹ ਗੇਅਰ ਚ।
ਹੁਣ ਜਾਣੀ ਸੀ ਜਿੰਨਾ ਚਿਰ ਆਪਾਂ ਬ੍ਰੇਕਾਂ ਤੇ ਪੈਰ ਰੱਖਾਂਗੇ ਉਹਨਾਂ ਚਿਰ ਹਿੱਲੂ ਨਹੀਂ।
ਨਾ,
ਨਾ, ਛੋਟੇ ਦੇ ਕੰਮ ਆ।
ਹਾਂ, ਉਹਨਾਂ ਜਾਨੀ ਸਕੂਟਰੀ ਆ ਰੇ ਦੇ ਦੀ।
ਇਹਨੇ ਬ੍ਰੇਕ ਤੋਂ ਨਹੀਂ ਪੈਰ ਚੱਕਣੇ, ਤੁਸੀਂ ਆਈ ਨਿਊਟਰਲ ਕਰੀਆਂ ਨੂੰ।
ਲਓ ਵੀ ਇੱਧਰ ਮਗਰ ਲੱਗੇ ਜਾਮ, ਪਾ ਕੇ ਮੁੜ ਕੇ ਹੁਣ ਇੱਥੋਂ ਰਹਿ ਗਏ ਆ ਡੇਢ ਸੌ ਕਿਲੋਮੀਟਰ।
ਆਪਾਂ ਵੀ ਮਗਰੇ ਲੱਗ ਗਏ ਸੀਗੇ ਟਰੱਕਾਂ ਵਾਲੇ ਦੇ।
ਹਾਂ, ਇਹ ਤੋਂ ਪੰਜ ਸੌ ਮੀਟਰ ਤੇ ਕਹਿੰਦੀ ਬਾਈ ਆਊਗਾ ਪੰਜ ਸੌ।
ਲਈ ਲਈ
ਕਨਮੋਦੀਪੁਰ, ਕਨਮੋਦੀਪੁਰ। ਅੱਛਾ, ਉਹ ਆ ਗਿਆ ਪੰਜ ਸੌ ਮੀਟਰ, ਸਰਵੇ ਰੋਡ ਹੋਈ ਆ ਨਾ, ਸਰਵੇ ਰੋਡ ਜਾਣਾ ਆਪਾਂ ਨੇ।
ਹਾਂ
ਰਾਜੂਗੜ੍ਹ
ਪਹਿਲਾਂ ਇਹਦਾ ਉਹ ਦੇਖ ਲਓ, ਇਹਦਾ ਲਖਨਊ ਆ ਤੇ ਆਜਮਗੜ੍ਹ।
ਇਹਦਾ ਨੋ ਐਂਟਰੀ ਆ। ਸਰਵੇ ਰੋਡ ਕਿੱਥੇ ਆ ਰੇ?
ਉਹ ਯਾਰ ਸਰਦੀ ਆ
ਲਓ ਜੀ, ਦੁਬਾਰੇ ਫੇਰ ਲਾਈਨ 'ਚ ਲੱਗਣਾ
ਲਓ ਵੀ ਦੁਬਾਰੇ ਫੇਰ ਭਾਈ ਉਧਰ ਨੂੰ ਚੱਲੇ
ਭਾਈ, ਉਧਰ ਨੂੰ ਲਾਈਨ 'ਚ ਨੂੰ ਚੱਲੇ।
ਬਾਈ। ਹੁਣ ਬਾਈ ਕਹਿੰਦਾ ਬਾਈ ਕੋਈ ਰਾਹ ਹੈ ਨਹੀਂ, ਜੇ ਹੈਗਾ ਤਾਂ ਪੰਜਾਹ ਕਿਲੋਮੀਟਰ ਤੁਹਾਨੂੰ ਘੁੰਮਣਾ ਪੈਣਾ। ਉਹ ਵੀ ਕਹਿੰਦਾ ਵੀ ਤੁਹਾਨੂੰ ਪਿੰਡਾਂ ਪੁੰਡਾਂ ਦੇ ਵਿੱਚ ਦੀ ਹੋ ਕੇ ਜਾਣਾ ਪੈਣਾ। ਉਹ ਚਾਰ ਪੰਜ ਪਿੰਡ ਦੱਸਦੇ ਉਹਨੇ ਮੈਨੂੰ, ਮੈਨੂੰ ਤਾਂ ਨਾਂ ਹੀ ਨਹੀਂ ਯਾਦ ਆਉਂਦੇ ਉਹਨਾਂ ਦੇ। ਉਹ ਹੋਰ ਕਹੀ ਗਿਆ ਨਾਂ, ਇਹ ਹੋਰ ਨਾਂ ਕਹੀ ਗਿਆ।
ਅਲੱਗ ਅਲੱਗ ਦੱਸੀ ਗਏ ਨੇ।
ਹੋਰ ਇਹ ਹੋਰ ਪਿੰਡ ਕਹਿੰਦਾ ਸੀ, ਚਾਲੀ ਕਿਲੋਮੀਟਰ ਪਿੰਡ ਕਹਿੰਦੇ ਕਹਿੰਦੇ ਤੂੰ ਪਿੰਡ ਉਹ ਘੁੰਮ ਕੇ ਤੁਹਾਨੂੰ ਉੱਪਰ ਦੀ ਆਉਣਾ ਪੈਣਾ ਹਾਈਵੇ ਦੇ ਆ, ਹਾਈਵੇ ਕੱਟ ਹੋਊਗਾ ਨਾ ਤਾਂ ਪਾਰ ਕਰ ਹੋਊ।
ਚਲੋ,
ਯਾਰ, ਆਹ ਪਿੰਡ ਹੀ ਆ।
ਅੱਧੇ ਤੇ ਦੋ ਕੰਨ ਤੇ
ਲਓ ਵੀ ਇਹ ਹੁਣ ਹੁਣ ਆਹ ਲਾਈਨ ਚੱਲਦੀ ਆ ਆਪਣੇ ਲਾਈਨ ਗਾਹਾਂ।
ਜਾਨੂੰ ਅਸੀਂ ਜਾਣਾ, ਜਾਨੂੰ ਆਪਾਂ ਜਾਣਾ, ਆਪ ਹੀ ਰੁਕ ਜਾਣੀ।
ਹਾਂ, ਬਾਕੀ ਲੰਘ ਵੀ ਸਕਦੇ ਸੀ। ਬਾਕੀ ਭਾਈ ਹੁਣ ਲੱਗੂਗਾ ਗਾਹਾਂ ਜਾ ਕੇ ਪਤਾ।
ਨਹੀਂ ਜਾਂਦੀ ਆ ਜੇ ਲੈਣ,
ਹੂੰ, ਜਾ ਰਹੀ ਆ ਜੇ, ਹੋਊ ਜਾਮ ਮੂਹਰੇ ਜੇ।
ਜਾਂਦੀ ਆ ਜੇ ਲੈਣ।
ਜਾਮ ਤਾਂ ਨਹੀਂ ਹੁੰਦਾ, ਜਾਣ ਕੇ ਚੱਲ ਰਹੀ ਆ।
ਨਹੀਂ, ਆ ਚੀਜ਼ ਆਪਾਂ ਲੰਘ ਗਏ ਸੀ ਪਿਛਲੀ ਵਾਰ।
ਇਹਦਾ ਲੰਘ ਦੀ, ਇਹਦਾ ਖੁੱਲਾ ਦੀ ਗਾਹਾਂ ਲੱਗਿਆ ਹੀ ਜਾਵੇ। ਲਓ ਵੀ ਐਵੇਂ ਦਾ ਜਾਮ
ਉਰੋਂ
ਆਹ ਉਰੋਂ ਮੁੜ ਕੇ ਗਏ, ਇੱਥੋਂ
ਲੱਗਿਆ ਹੋਇਆ
ਉਰੋਂ ਮੁੜੇ ਸੀ ਆਪਾਂ ਦੇ ਉਰੋਂ।
ਮੁੜੇ ਸੀ ਹਨਾ।
ਤੇ ਇੱਥੋਂ ਹੀ ਪਹਿਲਾਂ ਮੁੜ ਕੇ ਗਏ ਆ, ਹੁਣ ਅਸੀਂ ਫੇਰ ਜਾ ਰਹੇ ਆ।
ਸ਼ੇਰ ਬਣ ਗਏ ਹੁਣ, ਦੇਖੀ ਜਾਊ।
ਹੂੰ,
ਸ਼ੇਰ ਬਣ ਮਿੱਤਰਾ ਸ਼ੇਰ।
ਲਓ ਵੀ ਐਵੇਂ ਦਾ ਜਾਮ ਲੱਗਿਆ, ਆਪਾਂ ਜਾਮ 'ਚ ਫੇਰ ਫਸ ਗਏ, ਪਰ ਆਪਣੇ ਲਾਈਨ ਚੱਲ ਰਹੀ ਆ ਜੀ।
ਉਹੀ ਸੀਗਾ ਜਾਮ ਬਸ।
ਹਾਂ, ਉਹੀ ਦੀ ਉਹੀ ਆ ਬਸ, ਉੱਥੇ ਇੱਕ ਲਾਈਨ ਖੜਾ ਦਿੰਦੇ, ਇੱਕ ਕੱਢ ਦਿੰਦੇ ਪੁਲ ਪੁਲ ਕਰਕੇ।
ਹੈਗੀ ਆ ਭਾਈ ਉਹ ਸੜਕ ਹਨਾ, ਹੈਗੀ ਆ।
ਯਾਰ ਦੱਸ,
ਲਓ ਭਾਈ, ਆ ਕਹਿੰਦੇ ਗੰਗਾ ਨਦੀ ਆ ਗਈ ਹੈ।
ਲਓ ਜੀ, ਗੰਗਾ ਨਦੀ ਦੇ ਕਰੋ ਦਰਸ਼ਨ। ਰਿਸ਼ੀਕੇਸ਼ ਤੋਂ ਆਈ ਆ ਇਹ, ਕਹਿੰਦੇ ਰੁਪਈਆ
ਹੂੰ,
ਕਿਸ਼ਤੀਆਂ ਖੜੀਆਂ ਉਹਦੇ ਉਧਰ
ਸਿੱਟਦੇ ਨੇ ਇਹ ਚ।
ਉਹ ਖੜੀਆਂ ਨੇ, ਇੱਧਰ ਵੀ
ਉਧਰ।
ਇੱਧਰ ਖੜੀਆਂ ਨੇ।
ਖੜੀਆਂ ਨੇ, ਉਹ ਖੜੀਆਂ ਨੇ।
ਲੱਭ ਕੇ ਲੈ ਗਿਆ ਬੰਦੇ ਥੱਲੇ ਜਿਹੜਾ ਸਿੱਟਿਆ ਸੀ ਉਦੋਂ ਪਹੁੰਚ ਗਿਆ, ਤਾਂ ਹੀ ਕਹਿੰਦਾ ਹੁਣ ਪਹੁੰਚ ਗਿਆ ਉਹ ਸਾਲ
ਉਹ ਤਾਂ ਸਾਲ ਪਹਿਲਾਂ ਸੁੱਟਿਆ ਸੀ ਯਾਰ।
ਇੱਥੇ ਤਾਂ ਇੱਥੇ ਤੱਕ ਆ ਜਾਂਦੀ ਉਹ ਨਾ ਖਾਲੀ ਪਈ ਜਿਹੜੀ ਇੱਥੇ ਜਗ੍ਹਾ।
ਤਾਂ। ਤੇ ਹੁਣ ਆਪਾਂ ਪਹੁੰਚ ਗਏ ਸਾਲ ਚ ਚਾਲੀ।
ਹੂੰ
ਸਹੀ ਗੱਲ ਆ।
ਹੂੰ,
ਤੇ ਸਾਲ ਚ ਕਹਿੰਦਾ ਆਪਾਂ ਪਹੁੰਚ ਗਏ, ਰੁਪਈਆ ਕਿਉਂ ਨਹੀਂ ਪਹੁੰਚਿਆ ਹੋਊਗਾ ਉਰੇ?
ਲਓ ਵੀ
ਅਸੀਂ ਰੁਪਈਆ ਸਿੱਟਿਆ ਸੀ ਅੱਜ।
ਇਹ ਹੈ ਭਾਈ ਗੰਗਾ ਨਦੀ।
ਐ ਐ ਹੋ ਜਾਂਦਾ ਹੈ ਤਾਂ ਕਾਹਨੂੰ ਦੁਖੀ ਹੋਈ ਜਾਂਦੀ ਆ, ਉੱਥੇ
ਬਾਕੀ ਐਵੇਂ ਦਾ ਰੋਡ ਆ।
ਆਏ ਆਏ,
ਨੂੰ ਜਾਂਦੀ ਆ।
ਲਓ ਵੀ ਆਪਾਂ ਹੋ ਗਏ ਬਿਹਾਰ ਚ ਐਂਟਰ ਤੇ ਇੱਥੋਂ ਰਹਿ ਗਿਆ ਇੱਕ ਸੌ ਬਾਈ ਕਿਲੋਮੀਟਰ। ਇੱਧਰ ਦੱਸਦਾ ਇੱਕ ਸੌ ਦਸ ਬਾਈ, ਇੱਥੇ ਇੱਕ ਸੌ ਦਸ ਲਿਖਿਆ ਹੋਇਆ, ਮੈਪ ਇੱਕ ਸੌ ਬਾਈ ਦੱਸ ਰਿਹਾ।
ਇਹ ਗੁਰਦੁਆਰੇ ਦਾ।
ਅੱਛਾ, ਮੰਨ ਲਾ ਕਿ ਆਪਾਂ ਬਾਰਾਂ ਕਿਲੋਮੀਟਰ ਅੱਗੇ ਜਾਣਾ ਨਾ, ਠੀਕ ਆ। ਲਓ ਵੀ ਆਪਾਂ ਰਸਤੇ ਰੁਕੇ ਆ ਢਾਬੇ 'ਤੇ ਚਾਹ ਪੀਣ, ਤੇ ਹੁਣ ਆਪਾਂ ਚਾਹ ਪੀਨੇ ਤੇ ਆਹ ਆਪਾਂ ਢਾਬੇ 'ਤੇ ਰੁਕੇ ਆ। ਕਿਹੜਾ ਇਹ? New green dhaba family restaurant. ਇੱਥੇ ਆਪਾਂ ਰੁਕੇ ਆ, ਧੁੱਪ ਪੂਰੀ ਕੜਕੇ ਦੀ ਨਿਕਲਿਆ ਜੀ। ਤੇ ਬਾਕੀ ਬੰਦੇ ਆਪਣੇ ਇੱਧਰ ਨੇ ਤੇ ਇੱਧਰ ਹੈਗਾ ਸਾਰਾ ਹਾਈਵੇ, ਇਹ ਸਾਰਾ ਹਾਈਵੇ ਆ। ਤੇ ਇੱਥੋਂ ਇੱਕ ਸੌ ਵੀਹ ਕੁ ਕਿਲੋਮੀਟਰ ਰਹਿ ਗਿਆ ਤੇ ਬਸ ਆਪਾਂ ਫਿਰ ਪਹੁੰਚ ਜਾਣਾ ਤਖਤ ਸ੍ਰੀ ਪਟਨਾ ਸਾਹਿਬ। ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਤੇ ਹੁਣ ਆਪਾਂ ਚਾਹ ਪੀਂਦੇ ਆ। ਲਓ ਭਾਈ, ਬਾਈਕ ਦਾ ਦੁੱਧ ਖਤਮ ਹੋ ਗਿਆ, ਕਹਿੰਦਾ ਹੈ ਨਹੀਂ ਚਾਹ। ਹੁਣ ਅੱਗੇ ਇੱਕ ਹੋਰ ਢਾਬਾ ਨਾਲ ਉਹਦੇ ਪੁੱਛਦੇ ਆ। ਹੁਣ ਆਹ ਬਾਈ ਤੋਂ ਪੁੱਛਦੇ ਆ ਇੱਥੋਂ। ਬੇ ਚਾय ਮਿਲ ਜਾਏਗੀ? ਚਾय ਚਾय ਮਿਲ ਜਾਏਗੀ? ਚਾय ਮਿਲ ਜਾਏਗੀ ਚਾय? ਲਓ ਵੀ ਆਹ ਢਾਬੇ ਤੇ ਆਪਾਂ ਬੈਠੇ ਆ ਤੇ ਸਾਨੂੰ ਮੈਨੂੰ ਨਹੀਂ ਸਮਝ ਆ ਰਿਹਾ ਹਜੇ
ਕੀ ਚੂਹੇ ਕੋ ਲੱਗੀ
ਹੈ ਕੀ ਲਿਖਿਆ ਉੱਥੇ। चूहे को लगी बिल्ली गोरी गोरी, दोनों मिलने लगे चोरी चोरी। चूहा बुलाया आओ खेलें आंख मिचोली, बिल्ली चूहे को खाकर बोली सॉरी जानी I hate love story. वाह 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 वाह।
ਆਈ
बैठता हूँ तो एक बात पछताती हुई ये चार रोटी खाना पकाती है, कोई किसी का साथी जब तक ना पैसे को दिखाती। ਠੀਕ ਹੈ ਜੀ। ਆ ਭਾਈ ਥੋੜਾ ਜਿਹਾ ਫਨੀ ਲੱਗਿਆ। ਲਓ ਵੀ ਆਪਾਂ ਬਿਹਾਰ ਦੇ ਵਿੱਚ ਢਾਬੇ ਤੇ ਬੈਠੇ ਸੀ, ਬਾਈ ਆਪਾਂ ਨੂੰ ਦੇਖਿਆ ਕੀ ਕਿਹਾ ਬਾਈ ਨੇ ਇਹਨੂੰ? ਚੂਮਿਨ, ਚੌਮਿਨ, ਚੌਮਿਨ ਕਹਿੰਦਾ।
ਚਾਉਮੀਨ। ਉਹ ਫਿਰ ਨੇਪਾਲ ਆਉਣਾ ਨਾ ਕਹਾਂ ਤਾਂ ਕਰਕੇ ਭਾਸ਼ਾ ਥੋੜੀ ਆਉਣੀ।
ਹੂੰ, ਚੌਮਿਨ ਇੱਥੋਂ ਹੀ ਸਟਾਰਟ ਹੋ ਜਾਂਦਾ, ਅੱਗੇ ਨੇਪਾਲ ਆ। ਚੌਮਿਨ ਵੈਸੇ ਆਪਾਂ ਇਹਨੂੰ ਨਿਊਡਲ ਕਹਿ ਸਕਦੇ ਹਾਂ ਨਾ, ਨਿਊਡਲ ਕਹਿ ਸਕਦੇ ਹਾਂ, ਪਰ ਆਪਾਂ ਇਹਨਾਂ ਦੀ ਭਾਸ਼ਾ ਚ ਹੁਣ ਇਹਨੂੰ ਚੌਮਿਨ ਹੀ ਕਹਾਂਗੇ।
ਹੂੰ।
है ये भी
ਲਓ ਵੀ ਇਹਦੇ ਵਿੱਚ ਆਪਾਂ ਚਾਹ ਪੀਵਾਂਗੇ ਤੇ ਇੱਥੇ ਐਵੇਂ ਦੇ ਚੱਲਦੇ ਆ।
इसमें ईटा बनता है, ईटा जो इसमें ईट लगा के बना हुआ है।
ये कहाँ पे बनता है फिर?
ये ये छोटा छोटा भट्टी घर में लगा के लोग बनाते हैं
ਹਾਂ, ਆਹੋ ਆ ਸਮਝ ਗਿਆ।
ਹਾਂ, ਘਰੇਲੂ ਮਤਲਬ ਇਹ ਬਣਾਉਂਦੀਆਂ ਨੇ।
इसको। नहीं, एक बार।
ਇੱਕ ਵਾਰ ਚਾਹ ਵਿੱਚ ਪਾਉਣ ਨਾਲ ਟੇਸਟ ਇਹਦਾ ਆ ਜਾਂਦਾ ਉਹ ਚਾਹ ਦੇ ਵਿੱਚ, ਫਿਰ ਦੁਬਾਰਾ ਤਾਂ ਨਹੀਂ ਯੂਜ਼ ਕਰਦੇ।
ਇੱਕ ਵਾਰ ਇਹਨੂੰ ਯੂਜ਼ ਕਰਦੇ ਨੇ, ਮੁੜ ਕੇ ਇਹਨੂੰ ਦੁਬਾਰਾ ਯੂਜ਼ ਨਹੀਂ ਕਰਦੇ ਹੈਗੇ, ਇਹਨੂੰ ਡਸਟਬਿਨ 'ਚ ਸੁੱਟ ਦਿੰਦੇ ਆ।
ਤਾਂ ਕਰਕੇ ਆਪਾਂ ਇਹ ਘਰੇ ਲੈ
ਤੇ ਆਪਾਂ ਹੋਰ ਮੰਗਾ ਲਿਆ ਭਾਈ, ਕੀ ਦੀ ਇਹ?
Chowmein
chowmein.
Chowmein.
अभी चाय कितना निकाल दें?
chowmein.
ਲਓ ਵੀ ਆਪਾਂ ਚਾਹ ਪੀ ਲਈ ਤੇ ਹੁਣ ਆਪਾਂ ਚੱਲਦੇ ਆਂ। ਤੇ ਇੱਥੋਂ ਆਪਣਾ ਥੋੜ੍ਹਾ ਹੀ ਰਹਿ ਗਿਆ ਸਫ਼ਰ ਜਿਹੜਾ, ਸੌ ਕਿਲੋਮੀਟਰ ਤੋਂ ਥੋੜ੍ਹਾ ਜਿਹਾ ਇੱਕ ਸੌ ਦਸ ਕਿਲੋਮੀਟਰ ਦਾ ਰਹਿ ਗਿਆ। ਸੌ ਤੇ ਇੱਕ ਸੌ ਦਸ ਕਿਲੋਮੀਟਰ ਵਿੱਚ ਵਿੱਚ ਆਪਣਾ ਸਫ਼ਰ ਰਹਿ ਗਿਆ। ਆਪਾਂ ਚੱਲਦੇ ਆਂ, ਬਾਕੀ ਬੰਦੇ ਆਪਣੇ ਹਲੇ ਅੰਦਰ ਹੀ ਖੜ੍ਹੇ ਨੇ। ਤੇ ਬਾਕੀ ਐਵੇਂ ਦਾ ਇਹ ਸਾਰਾ ਹਾਈਵੇ ਆ, ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀ।
ਤੇ ਚੱਲਦੇ ਆਂ ਤੇ ਘੰਟੇ ਤੱਕ ਮੇਰੇ ਹਿਸਾਬ ਨਾਲ ਆਪਾਂ ਪਹੁੰਚ ਜਾਂਗੇ ਪਟਨਾ ਸਾਹਿਬ। ਬਾਕੀ ਚਲੋ ਦੇਖਦੇ ਆਂ, ਜੇ ਟ੍ਰੈਫਿਕ ਟਰੂਫਿਕ ਨਾ ਹੋਵੇ ਗਾਂਹ, ਵਧੀਆ ਰੋਡ ਹੋਇਆ, ਵਧੀਆ ਹਾਈਵੇ ਹੋਇਆ ਤਾਂ ਆਪਾਂ ਘੰਟੇ ਦੇ ਵਿੱਚ ਪਹੁੰਚ ਜਾਂਗੇ, ਨਹੀਂ ਫਿਰ ਟਾਈਮ ਥੋੜ੍ਹਾ ਵੱਧ ਲੱਗ ਜੂ। ਤੇ ਬਾਕੀ ਚੱਲਦੇ ਆਂ। ਲਓ ਵੀ ਤੁਰ ਪਏ ਆਪਾਂ ਢਾਬੇ ਤੋਂ ਚਾਹ ਪਾਣੀ ਪੀ ਕੇ। ਇੱਕ ਸੌ ਸਤਾਰਾਂ ਕਿਲੋਮੀਟਰ ਰਹਿ ਗਏ ਘਰੋਂ। ਹੈ
ਸਾਰੇ ਕੈਮਰੇ ਚੱਕ ਲੈਂਦੇ ਨੇ।
ਹੋਰ
ਲਓ ਜੀ, ਆਪਾਂ ਤੁਰ ਪਏ
ਆਪ ਤੁਸੀਂ ਵੀ ਤੁਰ ਪਏ, ਚਲੋ ਵਧੀਆ।
ਤੇ ਆ ਮੁੰਡੇ ਨੂੰ ਕਹਿੰਦੇ ਸੁਸਤੀ ਪਈ ਹੋਈ ਸੀ ਜ਼ਿਆਦੇ।
ਰੋਟੀ ਨਾਲ ਖਵਾਈ।
ਆਹ ਬੰਦੇ ਵੀ ਸਾਡੇ ਮਗਰ ਆ ਰਹੇ ਆ, ਆਹ ਬੰਦੇ ਵੀ ਸਾਡੇ ਮਗਰ ਭਾਈ ਆ ਰਹੇ ਆ, ਇਹ ਵੀ ਸਾਡੇ ਨਾਲ ਹੀ ਆ ਰਹੇ ਆ।
ਪਲਾਈ ਆ ਇਹਨੂੰ। ਚਾਹ ਵਾਲੇ ਸੀਗੇ ਕੱਪ ਥੋੜੇ ਜਿਹੇ ਵੱਡੇ ਤੇ ਉਹਨੂੰ ਥੋੜਾ ਜਿਹਾ ਅੱਧਾ।
ਉਹ ਦੋ ਦੋ ਪੀ ਕੇ ਵੀ ਸਵਾਦ ਆਇਆ।
ਲਓ ਵੀ ਬਿਹਾਰ ਦੇ ਵਿੱਚ ਦੇਖੋ ਟਰੱਕਾਂ ਦੀ ਲਾਈਨ।
ਤੇ ਆਹ ਨਾਲ ਦੀ ਗੱਡੀ।
ਬਾਕੀ ਇੱਧਰ ਨਦੀ। ਨਦੀ ਤਾਂ ਕਾਹਨੂੰ, ਦਰਿਆ ਹੀ ਆ ਵੀ ਹੈ ਨਾ।
ਜੋ ਵੀ ਸੱਤ।
ਹਾਂ।
ਯਾਰ, ਅੱਠ ਕਿਲੋਮੀਟਰ।
ਲਓ ਵੀ ਅੱਠ ਕਿਲੋਮੀਟਰ ਹੈ ਘਰੋਂ ਬਿਹਾਰ ਹੈ। ਨਹੀਂ, ਬਿਹਾਰ ਚ ਆਪਾਂ ਐਂਟਰ ਹੋਏ ਹੋਏ ਆ ਕਿ ਨਹੀਂ?
ਐਂਟਰ ਹੋਏ ਹੋਏ ਆ ਬਿਹਾਰ ਚ ਤਾਂ, ਉੱਥੋਂ ਤਾਂ ਹੋਵੇ।
ਪਤਾ ਨਹੀਂ, ਅੱਠ ਕਿਲੋਮੀਟਰ ਆਇਆ।
ਬਿਆਲੀ ਕਿਲੋਮੀਟਰ ਸੀ ਪਹਿਲਾਂ ਬੋਰਡ ਤੇ ਲਿਖਿਆ।
ਉਹ ਤਾਂ ਬਿਆਲੀ ਦੀ ਅੱਠ ਆ ਰਿਹਾ।
ਇਹਦਾ ਮਤਲਬ ਬਾਰਡਰ ਆਉਣਾ ਹਜੇ ਹੈ। ਇਹ ਮਗਰ ਜੀ ਦੇਖ ਲੈਂਦੇ ਆਪਾਂ ਖੜਾ ਕਿੱਥੇ ਫਿਰਦੇ ਆ, ਕੋਈ ਚੱਕਰ ਨਹੀਂ।
ਆਪਾਂ ਨਦੀ ਟੱਪ ਕੇ ਆ ਜਾਣਾ।
ਟਰੱਕ ਦੇਖੋ ਕਿਵੇਂ ਖੜਾ।
ਤਾਂ ਪਹਿਲਾਂ ਆ ਗਿਆ।
ਟਰੱਕ ਦੇਖੋ ਵੀ। ਚੱਲ ਤੁਸੀਂ ਟਰੱਕ ਦੇਖੋ, ਛੱਡੋ, ਜਿੱਥੇ ਮਰਜ਼ੀ ਹੋਈਏ।
ਟਰੱਕ ਦੇਖ ਕੇ ਨਹੀਂ ਕਦੇ।
ਹਾਂ।
ਇੰਨੇ ਨਹੀਂ ਨਾ ਇਕੱਠੇ ਦੇਖੇ।
ਇੰਨੇ ਨਹੀਂ ਦੇਖੇ ਹੋਣੇ, ਦੇਖ ਲਾ ਲੈ।
ਸਟ੍ਰਾਈਕ ਹੋ ਗਈ ਇਹਨਾਂ ਦੀ ਕੋਈ।
ਕੀ ਪਤਾ ਹੁਣ।
ਹੋਊਗਾ ਫਿਰ।
ਲਓ ਵੀ ਟੈਡੀ ਟੈਡੀ।
ਲਓ ਵੀ ਅਸੀਂ ਲੈ ਕੇ ਦਿੰਦੇ ਸੀ, ਇਹ ਕਹਿੰਦੇ ਲੈਣੇ ਨਹੀਂ। ਚਲੋ ਸਾਡੇ ਕੋਈ ਨਹੀਂ ਪਾਲੀ।
ਜਾਂ ਰਹਿਣ ਦਿਓ, ਰਹਿਣ ਦਿਓ।
ਉਹਦੇ ਹੋਏ ਦੇਖਾਂਗੇ ਯਾਰ।
ਬਾਕੀ ਭਾਈ ਬਿਹਾਰ ਚ ਟਰੱਕ ਬਹੁਤ ਆ। ਟਰੱਕ ਤੇ ਲੈਣਾ ਟਰੱਕ, ਟਰੱਕ ਲੈਣਾ ਟਰੱਕ।
ਟਰੱਕ ਲੈਣਾ।
ਬੈਠਣ ਨੂੰ ਜਗ੍ਹਾ ਤਾਂ ਆਪਦੇ ਹੀ ਨਹੀਂ ਹੈਗੀ, ਉਹ ਕਿੱਥੇ ਬਿਠਾਏਗੀ ਉਹ?
ਦੇਖੋ ਟਰੱਕ ਭਾਈ ਨਹੀਂ ਆਇਆ ਇੱਧਰ ਨਾ।
ਹੈਂ?
ਟਰੱਕ ਨਹੀਂ ਆਇਆ।
ਬਈ ਬਾਹਲਾ।
ਇਹਦਾ ਤਾਂ ਕੰਮ ਹੀ ਲੋਕੀ ਇਹ ਕਰਦੇ, ਹਰੇਕ ਘਰੋਂ ਡਰਾਈਵਰ ਹੋਊਗਾ ਇੱਕ।
ਹੋ ਸਕਦਾ।
ਭੁੱਕੀ ਬਹੁਤ ਮਿਲਦੀ।
ਫੰਨੀ ਦਿੰਦਾ।
ਔਰ ਰਹਿ ਗਿਆ ਭਾਈ ਚਾਲੀ ਕਿਲੋਮੀਟਰ ਪਟਨਾ ਸਾਹਿਬ। ਤੇ ਆਹ ਕੋਈ ਸ਼ਹਿਰ ਆ ਗਿਆ, ਸ਼ਹਿਰ ਹੈ ਪਤਾ ਨਹੀਂ ਕਿਹੜਾ ਇਹ।
ਇੱਕ ਘੰਟੇ ਦਾ ਰਸਤਾ।
ਇੱਕ ਘੰਟਾ ਲੱਗ ਜੂ ਮੈਂ ਚਾਲੀ ਕਿਲੋਮੀਟਰ ਨੂੰ।
ਇਹੋ ਜਿਹੇ ਇਹੋ ਜਿਹੇ ਮੋੜ ਜੇ ਦੀ ਪਈ ਸੀ ਆਪਣੀ ਲੜਾਈ।
ਲਓ ਵੀ ਐਵੇਂ ਦੀਆਂ ਦੁਕਾਨਾਂ।
ਉਹ ਗੱਡੀ ਵਾਲੇ
ਕਰ ਲਾ।
ਪਟਨਾ ਸਾਹਿਬ ਚ ਐਂਟਰ ਹੋ ਗਏ ਆਪਾਂ। ਲਓ ਵੀ ਪਟਨਾ ਸਾਹਿਬ ਚ ਹੂੰ।
ਮਾਰਕੀਟ ਦਿਖਾਉਂਦੇ ਆ, ਮਾਰਕੀਟ।
ਸਬਜ਼ੀ ਮਾਰਕੀਟ ਹੈ।
ਕੀ ਲੈਣਾ ਵੀ ਦੱਸੋ।
ਪਾਨ।
ਇਹ ਸਬਜ਼ੀ ਜੀ ਤਾਂ ਹੈ।
ਉਹ ਲਿਖਿਆ ਰੇਲਵੇ ਸਟੇਸ਼ਨ।
ਆ ਹੈਗਾ ਸਾਹਮਣੇ ਰੇਲਵੇ ਸਟੇਸ਼ਨ ਤੇ ਆਪਾਂ ਪਟਨਾ ਸਾਹਿਬ ਪਹੁੰਚ ਗਏ।
ਹਾਂਜੀ, ਉਹ ਲਿਖੀ ਹੋਈ ਹੈ ਬੋਰਡ ਤੇ।
ਬੋਰਡਾਂ ਤੇ।
ਹੂੰ ਹਾਂ ਹਾਂ ਲਓ ਜੀ, ਆਪਾਂ ਇੱਥੇ ਉਤਰਨਾ ਦੀ ਹੈ ਟ੍ਰੇਨ 'ਚ।
ਕਹਿੰਦੇ ਨੇ ਇੱਥੇ ਆ ਕੇ ਉਤਰਨਾ ਸੀ, ਮੰਨ ਲੈਂਦੇ।
ਹੂੰ, ਦੇਖ ਲੈਂਦੇ ਹਾਂ ਬਾਕੀ ਕੋਈ ਨਾ। ਤੇ ਟ੍ਰੈਫਿਕ ਬਹੁਤ ਆ।
ਕੀ ਆਹ ਲਿਖਿਆ ਤਾਂ ਪਿਆ, ਦਾਨਾਪੁਰ ਆ ਤਾਂ ਕੋਈ।
ਦਾਨਾਪੁਰ, ਅੱਛਾ, ਅੱਗੇ ਹੋ ਪਟਨਾ, ਅੱਗੇ ਅੱਗੇ ਹੋ ਸਟੇਸ਼ਨ ਫਿਰ।
ਦਾਨਾਪੁਰ
ਦਾਨਾਪੁਰ।
ਹੂੰ, ਦਾਨਾਪੁਰ ਹੈ ਭਾਈ।
ਇਹ ਤਾਂ ਅੱਗੇ ਆ ਬਾਈ ਤੇਰਾ।
ਹੂੰ,
ਉਹ ਤੇ ਚੱਲੀ ਅੱਗੇ ਟ੍ਰੇਨ।
ਪਟਨਾ ਉੱਥੇ ਸੋਲਾਂ ਕਿਲੋਮੀਟਰ ਲਿਖਿਆ ਹੋਇਆ ਸੀਗਾ।
ਓਏ ਟ੍ਰੇਨਾਂ ਤਾਂ ਜਾਣਗੇ ਅੱਗੇ।
ਆ ਇੱਥੇ ਬੋਰਡ ਤੇ ਵੀ ਸੋਲਾਂ ਕਿਲੋਮੀਟਰ।
ਨੇਪਾਲ ਵੀ ਜਾਂਦੀ ਹੈ ਟ੍ਰੇਨ।
ਹਾਂ,
ਜਾਣਾ ਕੋਟ ਨਹੀਂ ਚੱਕੇ, ਨਹੀਂ ਚਲੇ ਜਾਂਦੇ ਬਾਲ।
ਕਿੱਥੇ?
ਖਾਂਡੂ ਪਤਾ ਨਹੀਂ ਕੀ ਸੀਗਾ ਇੱਕ।
ਉਹ ਜਾਂਦੀ ਆ ਟ੍ਰੇਨ ਭਾਈ। ਦੇਖ ਕੇ ਭਾਈ ਹੌਲੀ ਹੌਲੀ ਟ੍ਰੇਨ ਆਪਣੇ ਨਾਲ ਨਾਲ ਜਾ ਰਹੀ ਹੈ ਭਾਈ।
ਹੂੰ।
ਹੂੰ, ਲਓ ਵੀ ਇਹ ਹੈਗਾ ਦਾਨਾਪੁਰ ਸਟੇਸ਼ਨ।
ਵਿੱਚ ਜੀ
ਅਸੀਂ ਸਮਝ ਗਏ ਵੀ ਕਿਤੇ ਪਟਨਾ ਸਾਹਿਬ ਦਾ ਮੇਨ ਹੈ, ਪਰ ਨਹੀਂ, ਪਟਨਾ ਸਾਹਿਬ ਦਾ ਅੱਗੇ ਆਊਗਾ।
ਲਓ ਜੀ, ਇਹ ਹੈਗਾ ਦਾਨਾਪੁਰ ਸਟੇਸ਼ਨ ਤੇ ਇੱਥੇ ਗੁਰਦੁਆਰਾ ਹੈਗਾ, ਗੁਰਦੁਆਰਾ ਹਾਂਡੀ ਸਾਹਿਬ।
ਹੂੰ,
ਲੋ ਅਸੀਂ ਏਅਰਪੋਰਟ ਅੱਗੇ ਇੱਥੇ
ਹਾਂ,
ਹੂੰ ਅੱਠ
ਆ
ਤੇ ਆਪਾਂ
ਕਿਲੋਮੀਟਰ।
ਗਏ।
ਆਵਾਂਗੇ
ਇੱਥੋਂ ਅੱਠ ਕਿਲੋਮੀਟਰ ਆ।
ਏਅਰਪੋਰਟ ਵੀ ਉੱਪਰ ਹੋ ਗਈ ਜਹਾਜ਼
ਇੱਥੋਂ ਅੱਠ ਕਿਲੋਮੀਟਰ ਤੇ
ਹਾਂ, ਇੱਥੇ
ਜਾਂਦਾ ਏਅਰਪੋਰਟ ਹੇਠਾਂ।
ਗੁਰਦੁਆਰਾ ਹਾਂਡੀ ਸਾਹਿਬ।
ਏਅਰਪੋਰਟ ਵੀ ਉੱਪਰੋਂ ਜਹਾਜ਼ ਵੀ ਆਉਂਦੇ ਨੇ। ਉਹ ਦੇਖੋ, ਉਹ ਦੇਖੋ ਆਉਂਦਾ,
ਉਹ ਦੇਖ ਜਹਾਜ਼ ਆਉਂਦਾ, ਜਹਾਜ਼ ਆਉਂਦਾ ਇੱਧਰੋਂ ਬਣਾਈ ਵੀਡੀਓ।
ਮੈਨੂੰ ਤਾਂ ਕੋਈ ਦਿਖਿਆ
ਉਹ ਆ ਦੇਖ ਆਉਂਦਾ ਆਉਂਦਾ
ਉਹ ਤੇ ਆ ਗਿਆ।
ਕੁਝ ਕਹਿੰਦੇ ਜਹਾਜ਼ ਆਉਂਦਾ, ਜਹਾਜ਼ ਆਉਂਦਾ, ਮੈਂ ਤਾਂ ਉਹ ਆਉਂਦਾ, ਉਹ ਆਉਂਦਾ ਦੀਗਾ ਦੀਗਾ।
ਹੂੰ, ਉਹ ਆਉਂਦਾ।
ਉਹ ਇੱਥੇ ਲਾਈਟਾਂ ਪੈਂਦੀਆਂ ਨੇ ਹਜੇ, ਨਿਕਲੂ ਇੱਧਰ ਤੇ ਬਣਾਵਾਂਗੇ।
ਲੰਘ ਜਾਣਾ।
ਇਹ ਆ ਜਾ ਭਾਈ, ਆ ਜਾ, ਆ ਜਾ।
ਉਹ ਆ ਗਿਆ,
ਕਿੱਥੇ ਗਿਆ? ਉਹ ਆ ਗਿਆ, ਆ ਜਾਂਦਾ ਭਾਈ ਜਹਾਜ਼।
ਜੂਮ ਵੱਜ ਗਿਆ।
ਧੁੰਦ ਲਈ ਕਰ
ਬਾਕੀ ਤੇ ਬਾਕੀ ਹਜੇ ਇੱਥੋਂ ਹੈਗਾ ਬਾਈ ਕਿਲੋਮੀਟਰ।
ਕੋਈ ਸੈਟਿੰਗ ਹੈ।
ਸੋਲਾਂ ਲਿਖਿਆ ਹੋਇਆ ਸੀ ਉੱਥੇ।
ਲਓ ਵੀ ਦੇਖੋ ਸ਼ਹਿਰ।
ਠੀਕ ਆ ਗਿਆ ਆਪਾਂ ਮੁੜ ਕੇ
ਉਹ ਸਸਤਾ ਜਿਹਾ ਨਾ, ਉੱਥੇ ਕਿਹੜਾ ਸਸਤਾ ਜਿਹਾ।
ਨਹੀਂ, ਉੱਥੇ ਕਾਹਨੂੰ ਆ ਗਏ? ਇਹ ਸ਼ਹਿਰ ਹੀ ਵੱਡਾ, ਸ਼ਹਿਰ ਹੀ ਵੱਡਾ ਇਹ।
ਹੈ।
ਕਿੱਥੇ ਆ ਗਏ ਭਾਜੀ?
ਆਹ ਤੇ ਬੱਕਰੇ ਖੜੇ ਦੋਏ।
ਲੈ
ਕਿੱਥੇ? ਨਹੀਂ, ਉਹ
ਕੁੜਿਆ, ਇੰਨੇ ਬ੍ਰਾਂਡ ਬਦਲੇ ਨੇ ਤੇ ਉਹ ਹਾਂ
ਇਹ ਬਦਲ ਗਏ ਤਾਂ।
ਲਓ ਵੀ,
ਯਾਰ, ਪਰ ਉਰੇ ਆ ਕੇ ਦੇਖਣ ਲੱਗਿਆ ਵੀ ਹਾਂ, ਬਾਕੀ ਇੱਧਰ ਬ੍ਰਾਂਡ ਹੈਗਾ ਕੋਈ।
ਲਓ ਵੀ ਇੱਧਰ ਵੀ ਮੈਟਰੋ ਦੀ ਭਾਈ ਤਿਆਰੀ ਹੋ ਰਹੀ ਹੈ, ਮੈਟਰੋ ਚੱਲੂ ਹਨਾ।
ਹਾਂਜੀ,
ਹੂੰ, ਲੱਗਦਾ ਤੇ ਹੀ ਆ।
ਹਾਂ, ਹਾਈਵੇ ਦੇ ਨਾਲ ਨਾਲ।
ਜੱਦੀ ਤੇਰੇ ਯੂਜ਼ ਕਰੇ ਹੋਏ ਨੇ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਪਟਨਾ ਸਾਹਿਬ ਤੇ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਤੇ ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।